ਨਾਲ ਦੀ ਨਾਲ ਸੰਕੇਤ ਦਿੱਤਾ, ਕਹਿੰਦੇ ਇੱਕ ਨਾ ਜਿਵੇਂ ਅੰਗੂਰਾਂ ਵਾਲੀ ਰੇਹੜੀ ਹੈ, ਪਹਿਲਾਂ ਵੀ ਤੁਹਾਨੂੰ ਸਮਝਾਇਆ ਕਈ ਵਾਰ। ਕਹਿੰਦੇ ਅੰਗੂਰਾਂ ਵਾਲੀ ਰੇਹੜੀ ਹੈ, ਉੱਤੇ ਦੋ ਪ੍ਰਕਾਰ ਦੇ ਅੰਗੂਰ ਪਏ ਹੈ। ਇੱਕ ਪਾਸੇ ਉਹ ਅੰਗੂਰ ਹੈ ਜਿਹੜੇ ਟੁੱਟੇ ਭੱਜੇ ਹੈ, ਇੱਕ ਪਾਸੇ ਉਹ ਅੰਗੂਰ ਹੈ ਜਿਹੜੇ ਗੁੱਛੇ ਦੇ ਵਿੱਚ ਲੱਗੇ ਹੋਏ ਹੈ। ਉਹ ਰੇਹੜੀ ਵਾਲੇ ਨੇ ਪੁੱਛਿਆ, ਕਹਿੰਦੇ ਅੰਗੂਰਾਂ ਦਾ ਕੀ ਰੇਟ ਹੈ? ਕਹਿੰਦਾ ਜੀ ਕਿਹੜੇ ਲੈਣੇ ਆ, ਆਹ ਲੈਣੇ ਆ ਕਿ ਆਹ ਲੈਣੇ ਆ? ਉਹ ਕਹਿੰਦਾ ਵੀ ਇਹ ਗੁੱਛੇ ਵਾਲੇ ਦਾ ਕੀ ਰੇਟ ਹੈ? ਕਹਿੰਦਾ ਗੁੱਛੇ ਵਾਲੇ ਦਾ ਰੇਟ ਥੋੜਾ ਜ਼ਿਆਦਾ ਹੀ ਹੈ, ਇਹ ਦੋ ਸੌ ਰੁਪਏ ਕਿਲੋ ਮਿਲਣਗੇ। ਕਹਿੰਦਾ ਅੱਛਾ, ਆਹ ਜਿਹੜੇ ਟੁੱਟੇ ਜਿਹੇ ਖਿੰਡੇ ਖਿੰਡੇ ਆ? ਉਹ ਕਹਿੰਦਾ ਇਹਨਾਂ ਦਾ ਕੀ ਹੈ, ਜਿਹੜੇ ਮਰਜ਼ੀ ਰੇਟ ਲੈ ਜਾ, ਸਸਤੇ ਲਾ ਦਾਂਗੇ, ਸਸਤੇ ਲਾ ਦਾਂਗੇ। ਕਹਿੰਦਾ ਫੇਰ ਵੀ? ਕਹਿੰਦਾ ਚੱਲ ਸੌ ਰੁਪਏ ਕਿਲੋ ਹਿਸਾਬ ਨਾਲ ਲਾ ਦਾਂਗੇ, ਅੱਧ ਰੇਟ ਰਹਿ ਗਿਆ। ਹੁਣ ਮਾਫ ਕਰਨਾ, ਜੇ ਤਾਂ ਅਸੀਂ ਗੁੱਛੇ ਜਾਂ ਹੋਏ ਇਹਨਾਂ ਦਿਨਾਂ 'ਚ, ਸਮਝੋ ਗੱਲ ਨੂੰ, ਮੈਨੂੰ ਕਿਹਾ ਸੀ ਕਮੇਟੀ ਨੇ, ਕਹਿੰਦੇ ਗੱਲ ਨਾ ਕਰੋ, ਪਰ ਫਿਰ ਮੈਂ ਨਹੀਂ ਡਰਦਾ ਕਿਸੇ ਤੋਂ। ਜੇ ਤਾਂ ਗੁੱਛੇ ਚੋਂ ਤਾਂ ਤਾਂ ਕੀਮਤ ਪੈ ਜਾਣੀ ਹੈ, ਤਾਂ ਤਾਂ ਕੋਈ ਨਾ ਕੋਈ ਗੁੱਛੇ ਦੇ ਵਿੱਚ ਕੀਮਤ ਪਾ ਦੂ ਤੁਹਾਡੀ ਵੀ, ਇਹ ਗੁੱਛੇ 'ਚ ਨੇ, ਇਹਨਾਂ ਦੀ ਕੀਮਤ ਬਣਦੀ ਹੈ। ਜੇ ਟੁੱਟੇ ਭੱਜੇ ਹੋ, ਇੱਧਰ ਉੱਧਰ ਖਿੰਡੇ ਹੋਏ ਹੋ, ਕੋਈ ਕਿਧਰੇ ਤੁਰਿਆ ਫਿਰਦਾ, ਕੋਈ ਕਿਧਰੇ ਤੁਰਿਆ ਫਿਰਦਾ, ਫਿਰ ਮਾਫ ਕਰਨਾ, ਟੁੱਟੇ ਹੋਇਆਂ ਦੀ ਕੋਈ ਕੀਮਤ ਨਹੀਂ ਹੁੰਦੀ। ਤੇ ਉਹਨਾਂ ਨੂੰ ਮਾਫ ਕਰਨਾ, ਜਿਹੜਾ ਇੱਟ ਧਰਤੀ ਦੇ ਵਿੱਚ ਲੱਗੀ ਹੁੰਦੀ ਹੈ ਨਾ, ਉਹਨੂੰ ਕੋਈ ਛੇੜ ਨਹੀਂ ਸਕਦਾ। ਜਿਹੜਾ ਰੋੜਾ ਉੱਪਰ ਪਿਆ ਹੁੰਦਾ, ਉਹਨਾਂ ਨੂੰ ਠੋਕਰ ਮਾਰ ਕੇ ਕੋਈ ਇੱਧਰ ਲੈ ਜਾਂਦਾ, ਠੋਕਰ ਮਾਰ ਕੇ ਕੋਈ ਇੱਧਰ ਲੈ ਜਾਂਦਾ। ਠੋਕਰਾਂ ਖਾਣ ਦੀ ਬਜਾਏ ਮਾਫ ਕਰਨਾ, ਇੱਕ ਦਰ ਤੇ ਪੱਕ ਕੇ ਖੜ ਜਾਓ, ਜੰਮ ਕੇ ਖੜ ਜਾਓ ਵੀ ਅਸੀਂ ਤਾਂ ਪੱਕੇ ਹੀ ਹਾਂ, ਅਸੀਂ ਨਹੀਂ ਹਿੱਲਦੇ, ਅਸੀਂ ਪੱਕੇ ਹਾਂ। ਜੇ ਪੱਕੇ ਰਹਾਂਗੇ ਮੁੱਲ ਪੈ ਜਾਣਾ। ਗੁਰ ਪਿਆਰੀ ਸਾਧ ਸੰਗਤ।